ਤਿੰਨ ਉਡਾਏ ਸੀਗੇ ਆਪਾਂ, ਆਹ ਚੌਥਾ ਪਤਾ ਨਹੀਂ ਕਿਹਦੇ ਨਾਲ ਰਲ ਗਿਆ, ਕਾਲੀ ਪੂਛ ਵਾਲਾ ਪਿੱਛੇ ਫਿਰਦਾ। ਚੂਚਿਆਂ ਨੇ ਬਾਈ ਬੜਾ ਰੌਲਾ ਪਾਇਆ, ਇਹਨਾਂ ਨੂੰ ਵੀ ਬਾਹਰੇ ਛੱਡ ਦਿੰਦੇ ਆ। ਲਓ ਬਾਈ, ਆਪਣੀ Liza ਵੀ ਆ ਗਈ ਕੋਠੇ ਤੇ ਕਬੂਤਰ ਉਡਾਉਣ ਸਾਡੇ ਨਾਲ। ਤੇ ਉਧਰ ਮੀਂਹ ਨਾਲ ਕੰਧ ਡਿੱਗ ਪਈ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? Welcome ਤੁਹਾਡਾ ਆਪਣੇ ਇੱਕ ਨਵੇਂ Blog 'ਚ। ਮਿੱਤਰੋ, ਉਡਾਉਣੇ ਆ ਕਬੂਤਰ, ਨਾਲੇ ਛੱਡਦੇ ਆ ਮੁਰਗੀਆਂ ਬਾਹਰ, ਇੱਧਰ ਖਾਈ ਜਾਂਦੀਆਂ ਦਾਣੇ। ਲਓ ਮਿੱਤਰੋ, ਮੁਰਗੀਆਂ ਕੱਢਤੀਆਂ ਸਾਰੀਆਂ ਬਾਹਰ ਸੈਟਅਪ ਦੇ ਵਿੱਚੋਂ। ਉਹ ਫਿਰਦੀਆਂ ਦਾਣੇ ਖਾਂਦੀਆਂ। ਰਾਤ ਸਾਰੀ ਮੀਂਹ ਪੈਂਦਾ ਰਿਹਾ, ਗਾਰਾ ਹੋ ਗਿਆ ਸੈਟਅਪ ਦੇ ਵਿੱਚ। ਕੁੱਕੜ ਨੇ ਦੇਤੀ ਬਾਂਗ ਤੇ ਫੜਦੇ ਆ ਕਬੂਤਰ ਤੇ ਦਿੰਨੇ ਆ ਉਡਾ। ਮਿਲਦੇ ਆ ਤੁਹਾਨੂੰ ਕੋਠੇ ਜਾ ਕੇ। ਚੂਚਿਆਂ ਨੇ ਬਾਈ ਬੜਾ ਰੌਲਾ ਪਾਇਆ, ਇਹਨਾਂ ਨੂੰ ਵੀ ਬਾਹਰੇ ਛੱਡ ਦਿੰਦੇ ਆ, ਇਹਨਾਂ ਦੇ ਨਾਲੇ ਘੁੰਮ ਲਊਗੇ, ਹੋ ਜੂਗੇ ਵੱਡੇ ਨਾਲੇ ਛੇਤੀ। ਕਬੂਤਰ ਫੜ ਕੇ ਪਾ ਲਿਆ ਬਾਈ ਮੈਂ ਪਿੰਜਰੇ 'ਚ ਜਿਹੜੇ ਆਪਾਂ ਉਡਾਉਣੇ ਆ ਤਿੰਨ, ਤੇ ਸਾਰੇ ਕਬੂਤਰ ਆਪਣੇ ਕੋਲ ਇੱਕੋ ਜਿੱਕੇ ਕਰਕੇ ਪਤਾ ਨਹੀਂ ਲੱਗਦਾ ਕਿਹੜਾ ਫੜਨਾ ਆ, ਸਾਰੇ ਕਾਲੀਆਂ ਅੱਖਾਂ ਦੇ ਬੱਗੇ ਹੀ ਆ। ਤੇ ਮਿਲਦੇ ਆ ਕੋਠੇ ਜਾ ਕੇ, ਹੁਣ ਉਡਾਉਣੇ ਆ ਇਹਨਾਂ ਨੂੰ, ਚੱਲਦੇ ਆ ਉੱਪਰ। ਲਓ ਮਿੱਤਰੋ, ਕਬੂਤਰ ਲੈ ਆਇਆ ਮੈਂ ਕੋਠੇ ਉੱਤੇ ਤਿੰਨੇ ਹੀ, ਇੱਕ ਉੜ ਗਿਆ ਆ ਤੇ ਦੂਜੇ ਨੂੰ ਉਡਾਉਣੇ ਆ ਕਾਲੇ ਨੂੰ। ਇੱਕ ਆਹ ਚਿੱਟਾ ਆ ਬੱਗਾ ਕਾਲੀਆਂ ਅੱਖਾਂ ਦਾ, ਇਹਨੂੰ ਵੀ ਉਡਾਤਾ। ਦੇਖਦੇ ਆ ਕਿੰਨਾ ਟਾਈਮ ਉੱਡਦੇ ਆ। ਉਧਰ ਮੀਂਹ ਨਾਲ ਕੰਧ ਡਿੱਗ ਪਈ, ਮੈਂ ਹੁਣ ਦੇਖੀ ਕੋਠੇ ਆ ਕੇ। ਲਓ ਬਾਈ, ਆਪਣੀ Liza ਵੀ ਆ ਗਈ ਕੋਠੇ ਤੇ ਕਬੂਤਰ ਉਡਾਉਣ ਸਾਡੇ ਨਾਲ। ਕਬੂਤਰ ਆਪਣੇ ਉੜੀ ਜਾਂਦੇ ਆ ਬਾਈ, ਆਹ ਫਿਰਦੇ ਆ ਦੇਖ ਲਓ। ਤਿੰਨ ਉਡਾਏ ਸੀਗੇ ਆਪਾਂ, ਆਹ ਚੌਥਾ ਪਤਾ ਨਹੀਂ ਕਿਹਦੇ ਨਾਲ ਰਲ ਗਿਆ, ਕਾਲੀ ਪੂਛ ਵਾਲਾ ਪਿੱਛੇ ਫਿਰਦਾ। ਆਪਣੇ ਤਿੰਨ ਕਬੂਤਰ ਆ ਮੋਹਰਲੇ ਬਸ। ਮੁਰਗੀਆਂ ਬਾਈ ਆਪਾਂ ਛੱਡੀਆਂ ਸਾਰੀਆਂ ਬਾਹਰ ਤੇ ਜੌਨੀ ਕਰੀ ਜਾਂਦਾ ਰਾਖੀ ਪੂਰੀ ਇਹਨਾਂ ਦੀ। ਉਧਰ ਚੂਚੇ ਵੀ ਛੱਡੇ ਹੋਏ ਆ, ਫਿਰੀ ਜਾਂਦੇ ਆ, ਘੁੰਮੀ ਜਾਂਦੇ ਆ, ਹੋਈ ਜਾਂਦੇ ਵੱਡੇ। ਤੇ ਇੱਧਰ ਆ ਕੁੱਕੜ ਕਾਲਾ ਆਪਣਾ। ਰੋਟੀ ਪਾ ਦਈਏ ਮਿੱਤਰੋ ਕਬੂਤਰਾਂ ਨੂੰ ਛੋਟੀ ਛੋਟੀ ਕਰਕੇ, ਨਾਲੇ ਬੱਚੇ ਵਧੀਆ ਪਲ ਜਾਂਦੇ ਆ, ਨਾਲੇ ਕਬੂਤਰ ਵੀ ਤੰਦਰੁਸਤ ਰਹਿੰਦੇ ਆ। ਇੱਧਰ ਆਪਣਾ ਨੀਲਾ ਬੱਚਾ ਬੈਠਾ ਹੋਣਾ, ਦਿਖਾਉਣਾ ਤੁਹਾਨੂੰ। ਆਹ ਦੇਖੋ, ਕਰੋ ਚੈੱਕ ਬਾਈ, ਪੂਰਾ ਵਧੀਆ ਐਨ ਕਾਲੀ ਅੱਖ ਦਾ ਨੀਲਾ। ਆਹ ਜੋੜੇ ਬੈਠੇ ਆ ਬਾਕੀ ਆਪਣੇ, ਆਹ ਜੋੜਾ ਬੈਠਾ ਬਾਈ ਨਵਾਂ ਲਿਆਂਦਾ ਸੀ ਜਿਹੜਾ। ਬੱਚੇ ਬੈਠੇ ਆ ਇੱਧਰ, ਆਹ ਕਬੂਤਰ ਬੈਠੇ ਆ, ਵੀ ਬੱਚਾ ਬੈਠਾ ਆ। ਲਓ ਮਿੱਤਰੋ, ਰੋਟੀ ਪਾਈ ਜਾਂਦੇ ਆ ਕਬੂਤਰਾਂ ਨੂੰ, ਖਾਈ ਜਾਂਦੇ ਆ ਇਹ, ਜਿੰਨੀ ਖਾਂਦੇ ਖਾ ਲੂਗੇ, ਬਾਕੀ ਰੋਟੀ ਜਿਹੜੀ ਬਚੂਗੀ ਉਹ ਪਾ ਦੇਵਾਂਗੇ ਮੁਰਗੀਆਂ ਨੂੰ, ਬਾਹਰ ਘੁੰਮੀ ਜਾਂਦੀਆਂ ਉਹ ਵੀ। ਬਾਈ ਚੂਚਾ ਮਰ ਗਿਆ ਸੀ ਆਪਣਾ ਰਾਤੀ, ਇਹਨੂੰ ਦੱਬ ਕੇ ਆਉਣੇ ਆ। ਇੱਧਰ ਕੰਧ ਡਿੱਗ ਪਈ ਮੀਂਹ ਦੇ ਨਾਲ, ਸਾਰੀ ਰਾਤ ਮੀਂਹ ਪੈਂਦਾ ਰਿਹਾ, ਉੱਥੇ ਦੱਬ ਦਿੰਦੇ ਆ ਚੂਚੇ ਨੂੰ। ਲਓ ਵੀ ਮਿੱਤਰੋ, ਪਾ ਕੇ ਸਾਰੇ ਜਾਨਵਰਾਂ ਨੂੰ ਦਾਣੇ ਆਪਾਂ ਹੋ ਗਏ ਵਿਹਲੇ ਤੇ Blog ਦੀ ਕਰਦੇ ਆ ਸਮਾਪਤੀ। ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ।